ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਪਰਾਲੀ ਨੂੰ ਅੱਗ ਨਾਲ ਲਗਾਉਣ ਸੰਬੰਧੀ ਜਾਗਰੂਕਤਾ ਪ੍ਰਚਾਰ ਧਨਾਂ ਨੂੰ ਦਿੱਤੀ ਗਈ ਹਰੀ ਚੰਡੀ ਏਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ ਕੈਰੀਅਨ ਸਾਹਿਬ ਤੇੰਗੀਆਂ ਜੀ ਡੀਐਸਏ ਕੰਪਲੈਕਸ ਤੋਂ ਪੁਲਿਸ ਉਹਦੇ ਬਾਰੇ ਵੈਜੀਟੇਬਲ ਬੈਲਟ ਦੇ ਵਿੱਚ ਜਿੱਥੇ ਵੈਜੀਟੇਬਲ ਉਗਾਈ ਜਾਣੀ ਹੈ ਅਗਲੇ ਸੀਜ਼ਨ ਦੇ ਵਿੱਚ ਉਹ ਪਹਿਲਾਂ ਸ਼ੁਰੂਆਤ ਹੁੰਦੀ ਹੈ ਸੋ ਇਹ ਜਿਹੜੀਆਂ ਤਿੰਨ ਵੈਨਸ ਹੈਗੀਆਂ ਸਾਡੇ ਕੋਲ 40 ਦਿਨ ਇੱਥੇ ਅੰਮ੍ਰਿਤਸਰ ਦੇ ਜੀ ਰਹਿਣ ਗਿਆ ਤੇ ਅਸੀਂ ਪ੍ਰਾਇੋਰਿਟੀ ਹੁਣ ਕਿਉਂਕਿ ਪਹਿਲਾਂ ਵੈਜੀਟੇਬਲ ਬੈਲਟ ਦੀ ਸ਼ੁਰੂਆਤ ਹੋਣੀ ਹੈ ਸਾਡੇ ਸੀਜ਼ਨ ਦੀ ਇਸ ਲਈ ਅਸੀਂ ਉੱਥੇ ਪਹਿਲਾਂ ਇਹ ਭੇਜ ਰਹੇ ਹੈਗੇ ਆ ਇਸ ਵੈਬ ਦੇ ਜ਼ਰੀਏ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹੈਗੇ ਆ ਕਿ ਜੇਕਰ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਮਸ਼ੀਨ ਦੀ ਜ਼ਰੂਰਤ ਹੈ ਤਾਂ ਉਹ ਬੁੱਕ ਕਰਾ ਸਕਦੇ ਆ ਆਪਣੀ ਮਸ਼ੀਨਾ ਪਲੱਸ ਸਾਡੇ ਜਿਹੜੇ ਨੂਡਲ ਅਫਸਰ ਹੈਗੇ ਆ ਸਾਡੇ ਕੋਲ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਵੀ ਬਲਾਕ ਲੈਵਲ ਤੇ ਕੁਝ ਮਸ਼ੀਨਾ ਫ੍ਰੀ ਦੇ ਵਿੱਚ ਵੀ ਅਵੇਲੇਬਲ ਹੈਗੀਆਂ ਉਪਲਬਧ ਹੈਗੀਆਂ ਇਸ ਤੋਂ ਇਲਾਵਾ ਅਸੀਂ ਪਰਾਲੀ ਪ੍ਰੋਟੈਕਸ਼ਨ ਫੋਰਸ ਇੱਕ ਬਣਾਈ ਹੋਈ ਹੈ ਜੋ ਕਿ ਪਿੰਡਾਂ ਦੇ ਵਿੱਚ ਪਰਾਲੀ ਦੀ ਰਖਵਾਲੀ ਕਰੇਗੀ ਤੇ ਇਨਸ਼ੋਰ ਕਰੇਗੀ ਕਿ ਕੋਈ ਉਸ ਨੂੰ ਅੱਗ ਨਾ ਲਗਾਵੇ ਨੰਬਰ 3 ਅਸੀਂ ਇੱਕ ਕਿਸਾਨ ਤਰਜੀਹ ਕਾਰਡ ਦੀ ਸ਼ੁਰੂਆਤ ਕੀਤੀ ਸੀਗੀ 15 ਅਗਸਤ ਨੂੰ ਜਿਹੜੇ ਕਿਸਾਨਾਂ ਨੇ 3 ਸਾਲਾਂ ਤੋਂ ਪਰਾਲੀ ਦੀ ਨਾਰ ਜਿਹੜੀ ਹੈਗੀ ਹੈ ਉਹਨੂੰ ਅੱਗ ਨਹੀਂ ਲਾਈ ਉਹਨਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਪਲੱਸ ਕੁਝ ਪ੍ਰਾਈਵੇਟ ਅਦਾਰਿਆਂ ਵੱਲੋਂ ਐਗਰੀਕਲਚਰਲ ਇੰਪਲੀਮੈਂਟਸ ਦੇ ਲਈ ਜャ ਜਿੱਦਾਂ ਕੋਈ 빅 ਡੀਲਰਸ ਹੋ ਗਏ ਉਹਨਾਂ ਵੱਲੋਂ ਵੀ ਕੁਝ ਇੱਕ ਸਾਲ ਲਈ ਕੁਝ ਡਿਸਕਾਊਂਟ ਜਿਹੜਾ ਆਫਰ ਕੀਤਾ ਜਾ ਰਿਹਾ ਉਹਨਾਂ ਕਿਸਾਨਾਂ ਨੂੰ ਇਸ ਤੋਂ ਇਲਾਵਾ ਅਸੀਂ ਇਸ ਸਾਲ ਵੀ ਜਿੱਦਾਂ ਅਸੀਂ ਪਿਛਲੇ ਸਾਲ ਵੀ ਕੀਤਾ ਸੀਗਾ ਜਿਹੜੇ ਸਾਡੇ ਹੌਟਸਪੌਟ ਵਿਲੇजेस ਹੈਗੇ ਆ ਉੱਥੋਂ ਤੇ ਜਿਹੜੇ ਮਾਰਜਨਲ ਫਾਰਮਰਸ ਹੈਗੇ ਜਿਨ੍ਹਾਂ ਦੇ 2-5 ਏਕੜ ਤੋਂ ਘੱਟ ਜ਼ਮੀਨ ਹੈਗੀ ਹੈ ਜੇ ਉਹ ਅੱਗ ਨਹੀਂ ਲਾਉਂਦੇ ਹੈਗੇ ਅਸੀਂ 100 ਐਦਾਂ ਦੇ ਕਿਸਾਨਾਂ ਨੂੰ ਸਪੋਰਟ ਕਰ ਰਹੇ ਹਾਂ ਫਾਈਨੈਂਸ਼ੀਅਲੀ ਇਹਨਾਂ ਨੂੰ 1000 ਰੁਪਏ ਪਰ ਏਕੜ ਦੇ ਹਿਸਾਬ ਨਾਲ ਜਿਲਾ ਪੱਧਰ ਤੇ ਇਨਸੈਂਟਿਵ ਦਿੱਤਾ ਜਾਏਗਾ ਹੀਰੋ ਕਿਸਾਨ ਦੇ ਵਜੋਂ ਉਹਨਾਂ ਨੂੰ ਰੈਕਗਨਾਈਜ਼ ਕੀਤਾ ਜਾਵੇਗਾ ਟਿਪ ਇਸਪੈਸ਼ਲੀ ਉਹਨਾਂ ਕਿਸਾਨਾਂ ਲਈ ਹੈ ਕਿ ਇਹ ਜਿਹੜੇ ਕਿ ਕਹਿੰਦੇ ਆ ਕਿ ਮਸ਼ੀਨਰੀ ਵੀ ਜੇ ਆ ਜਾਂਦੀ ਹੈ ਤਾਂ ਉਹਦਾ ਜਿਹੜਾ ਤੇਲ ਦਾ ਖਰਚਾ ਹੈ ਉਹ ਬਹੁਤ ਜ਼ਿਆਦਾ ਹੁੰਦਾ ਬਿਕੋਜ਼ ਮਸ਼ੀਨ ਦੀ ਜਿਹੜੀ ਬਹੁਤ ਹੈਵੀ ਮਸ਼ੀਨ ਹੁੰਦੀ ਹੈ ਤਾਂ ਉਹਨਾਂ ਕੋਲ ਤੇਲ ਜਿਹੜਾ ਹੈਗਾ ਉਹ ਜ਼ਿਆਦਾ ਲੱਗਦਾ ਹੈ ਸੋ ਉਹਨਾਂ ਲਈ ਸਪੈਸ਼ਲੀ ਅਸੀਂ ਇਨਸੈਂਟਿਵ ਇਸ ਦੂਜੀ ਸਾਲ ਵੀ ਅਸੀਂ ਇਹ ਆਫਰ ਕਰ ਰਹੇ ਹੈਗੇ ਆ ਜਿਸ ਦੀ ਪੂਰੀ ਸੂਚੀ ਜਿਹੜੀ ਹੈ ਅਸੀਂ ਹੌਟਸਪੌਟ ਵਿਲੇजेस ਤੋਂ ਤੇ ਜਿਹੜੀ ਸਾਡੀ ਵੈਜੀਟੇਬਲ ਬੈਲਟ ਹੈ ਕਿਉਂਕਿ ਉੱਥੇ ਜ਼ਿਆਦਾ ਪਹਿਲਾ ਸ਼ੁਰੂਆਤ ਹੁੰਦੀ ਹੈ ਉੱਥੇ ਅਸੀਂ ਇਹ ਅਵੇਅਰਨੈਸ ਲੈ ਕੇ ਜਾਏ। ਬਹੁਤ ਧੰਨਵਾਦ।